ਨੂੰ ਇਹ ਸਾਰੇ ਪਿੰਡ ਵਾਲੇ ਕਹਿ ਰਹੇ, ਖਤਮ ਕਰੋ, ਇਹ ਨਹੀਂ ਚਾਹੀਦਾ ਬੰਨ੍ਹ, ਇੱਧਰਲਾ ਪੱਕਾ ਕਰੋ। ਪਰ ਮਜਾਲ ਆ ਕੋਈ ਇਹਨਾਂ ਦੇ, ਮੈਂ ਨਾ ਜੂੰ ਨਹੀਂ ਸਰਕਦੀ ਕੰਨ ਤੇ।
ਇਹ 2023 ਦੇ ਵਿੱਚ ਇੰਨਾ ਮਾਲੀ ਨੁਕਸਾਨ ਹੋਇਆ, ਸਾਡੇ ਘਰਾਂ 'ਚ ਦਾਣੇ ਵੀ ਚੁਗਾਨ ਨੂੰ ਰਹਿ ਗਏ। ਅਸੀਂ ਫਿਰ ਵੀ ਦਾਲ ਫੁਲਕਾ ਚੱਲਦਾ ਰਿਹਾ ਤੇ ਗਾਂਹ ਵੀ ਚੱਲਦਾ ਰਹੇਗਾ। ਪਿੱਛੇ ਵੀ ਅਸੀਂ ਚੜ੍ਹਦੀ ਕਲਾ 'ਚ ਹਾਂ ਤੇ ਗਾਂਹ ਵੀ ਅਸੀਂ ਚੜ੍ਹਦੀ ਕਲਾ 'ਚ ਹੀ ਰਹਾਂਗੇ।
ਇਹ ਰਹਿਣਾ ਵੀ ਆ।
ਕੋਈ ਗੱਲ ਨਹੀਂ, ਜੇ ਤੰਬੂਆਂ 'ਚ ਨਾ, ਜੇ ਮੇਰੇ ਗੁਰੂ ਰਾਮਦਾਸ ਦੀ ਨਜ਼ਰ ਹੈ ਨਾ ਵੀ ਤੁਸੀਂ ਤੰਬੂਆਂ 'ਚ ਰਾਤਾਂ ਕੱਟ ਲਓ, ਅਸੀਂ ਤੰਬੂਆਂ 'ਚ ਵੀ ਕੱਟ ਲਾਂਗੇ।
ਬਚਿਆ ਕੱਖ ਨਹੀਂਗਾ ਇਹਨਾਂ ਦਾ। ਸੋਨਾ, ਡਾਕੂਮੈਂਟ, ਜਦੋਂ ਯਾਰ ਟਰਾਲੀਆਂ ਹੀ ਰੁੜ੍ਹ ਗਈਆਂ, ਬਚਣਾ ਕੀ ਹੈ? ਪਿੰਡ ਸਾਰੇ ਦੇ ਵਿੱਚ ਪਾਣੀ ਵੜ ਗਿਆ। ਇਕੱਲਾ ਪਿੰਡ ਪਾਣੀ ਨਹੀਂ ਹੁੰਦਾ, ਲੱਕੜ ਵੀ ਜਾਂਦੀ ਹੈ, ਬੈੱਡ ਵੀ ਜਾਂਦੇ ਨੇ, ਅਲਮਾਰੀਆਂ ਵੀ ਜਾਂਦੀਆਂ ਨੇ, ਸਭ ਕੁਝ ਜਾਂਦਾ ਹੈ। ਪਾਣੀ ਛੁੱਟਿਆ ਤਾਂ ਉਹ ਭੱਜ ਕੇ ਆ ਧੋਸੀ ਬੰਨ੍ਹ ਤੇ ਚੜ੍ਹੇ ਇਹਦੇ ਤੇ, ਤੇ ਜਾਨ ਬਚਾਈ ਉਹਨਾਂ ਨੇ, ਵਰਨਾ ਗਿਆ ਸੀ ਸਾਰਾ ਕੁਝ। ਇਹ ਕਿਉਂ ਹੋਇਆ? ਦੱਸ ਦਿੰਨਾ ਇਹਦਾ ਮੇਨ ਵਜ੍ਹਾ ਕੀ ਹੈ। ਆ ਜਾ ਸ਼ੇਰਾ, ਤੇਰੀ ਵੀ ਕੋਠੀ ਸੀ, ਆ ਜਾ ਇੱਧਰ। ਇਹਦੀ ਵਿਚਾਰੇ ਦੀ ਕੋਠੀ ਸੀ, ਆ ਜਾ ਉਰੇ ਆ ਜਾ।
ਕੱਪੜੇ ਦੇ ਜੀ ਲੱਭ ਲੱਭ ਲਿਆ।
ਇਹ ਕੱਪੜੇ ਹੁਣ ਲੱਭ ਕੇ ਲਿਆਇਆ ਵਿਚਾਰਾ, ਤੇ ਬਹੁਤ ਸਾਰੀਆਂ ਚੀਜ਼ਾਂ ਤਾਂ ਮਿਲ ਹੀ ਨਹੀਂ ਰਹੀਆਂ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਹ ਹੋਇਆ ਕਿਉਂ ਹੈ। ਜਿਹੜਾ ਰਾਵੀ ਹੈ, ਇਹਦੇ ਵਿੱਚ 17 ਤਰੀਕ ਨੂੰ 521 ਫੁੱਟ ਦਾ ਲੈਵਲ ਆ ਗਿਆ ਸੀ ਤੇ ਰਾਵੀ ਜਿਹੜਾ ਇਹ ਬੰਨ੍ਹ ਹੈ ਇੱਥੇ ਰਣਜੀਤ ਡੈਮ, ਇਹ 529 ਤੋਂ 27 ਤੋਂ, 527 ਫੁੱਟ ਤੋਂ ਅੱਗੇ ਸੰਭਾਲ ਨਹੀਂ ਪਾਉਂਦਾ, ਉਸ ਤੋਂ ਬਾਅਦ ਉਹਨੂੰ ਛੱਡਣਾ ਪੈਂਦਾ ਹੈ। ਔਰ ਇਹ 21, 22, 23 ਔਰ ਉਸ ਤੋਂ ਬਾਅਦ ਛੱਡਤਾ ਇਹਨਾਂ ਨੇ। ਹੁਣ ਇਹ ਦੱਸਣਗੇ ਕਿ 21 ਦਾ ਲੈਵਲ ਆਇਆ ਕਿਉਂ, ਜਦੋਂ ਕਿ ਇਹਨਾਂ ਦੇ ਪੁਰਾਣੇ ਇੰਜੀਨੀਅਰ ਕਹਿ ਚੁੱਕੇ ਨੇ ਕਿ ਕਦੇ ਵੀ ਮੌਨਸੂਨ ਤੋਂ ਪਹਿਲਾਂ, ਜਿੰਨਾ ਚਿਰ ਮੌਨਸੂਨ ਖਤਮ ਨਹੀਂ ਹੁੰਦਾ, ਮਤਲਬ ਸਤੰਬਰ ਤੋਂ ਪਹਿਲਾਂ ਕਦੇ ਵੀ ਬੰਨ੍ਹ ਇੰਨੇ ਹਾਈ ਲੈਵਲ ਤੇ ਜਾਣੇ ਨਹੀਂ ਚਾਹੀਦੇ। ਕਿਉਂ ਗਏ ਵੀ? ਕਿਉਂ ਗਏ? ਜੇ ਪਾਣੀ ਦਾ ਇਨਫਲੋ ਵੱਧ ਗਿਆ ਤਾਂ ਆਊਟਫਲੋ ਵਧਾਉਣਗੇ, ਉਹਦੇ ਨਾਲ ਆਹ ਨਤੀਜਾ ਹੋਊਗਾ। ਤੁਸੀਂ ਹੈਰਾਨ ਹੋਵੋਗੇ, ਮੈਨੂੰ ਇਹਨਾਂ ਨੇ ਦੱਸਿਆ, ਆਂਹਦੇ ਜਦੋਂ ਅਸੀਂ ਇੱਥੇ ਆਏ ਇੱਕ ਦਿਨ ਪਹਿਲਾਂ ਪਾਣੀ ਹੈ ਹੀ ਨਹੀਂ ਸੀ, ਤੇ ਬਾਅਦ ਚ ਕੀ ਹੋਇਆ ਪਤਾ ਹੈ? ਰਾਤ ਤੱਕ ਆ ਪਾਣੀ ਇੰਨਾ ਹੋ ਗਿਆ ਕਿ 15-15 ਫੁੱਟ, ਤੇ ਉਸ ਤੋਂ ਬਾਅਦ ਸਾਰਾ ਪਿੰਡ ਨੇ ਕੋਸ਼ਿਸ਼ ਕੀਤੀ ਔਰ ਜਦੋਂ ਟੁੱਟ ਕੇ ਆਇਆ ਤਾਂ ਸਭ ਸਤਿਆਨਾਸ਼ ਕਰਤਾ ਇੱਥੇ। ਮਾੜਾ ਦੱਸਿਓ ਜੀ, ਉਦੋਂ ਹੋਇਆ ਕੀ ਸੀਗਾ ਜਦੋਂ ਤੁਸੀਂ ਇੱਥੇ ਪੂਰਾ ਬੰਨ੍ਹ ਰਹੇ ਸੀਗੇ? ਪੂਰਾ ਪਿੰਡ ਲੱਗਿਆ ਹੋਇਆ ਸੀ?
ਪੂਰਾ ਲੱਗਾ, ਨੌਜਵਾਨ ਸਾਰੇ ਲੱਗੇ ਪਏ ਸੀ, ਕੋਈ ਵੀ ਨਹੀਂ ਸੁੱਤਾ ਸੀਗਾ। ਅਲਰਟ ਕੀਤਾ ਸੀ ਇਹਨਾਂ ਨੇ, ਕਹਿੰਦੇ ਵੀ ਪਾਣੀ ਪਹਿਲੋਂ ਤੇ ਅਲਰਟ ਕੀਤਾ ਵੀ ਥੋੜ੍ਹਾ ਹੀ ਪਾਣੀ ਛੱਡਿਆ ਆ। ਤੇ ਅਸੀਂ ਪਹਿਲੋਂ ਤੇ ਲੈ ਕੇ ਆਏ, ਬੋਰੀਆਂ ਲੈ ਕੇ ਆਏ ਭਰ ਕੇ ਟਰਾਲੀ ਤੇ, ਟਰਾਲੀ ਰੁੜ੍ਹੀ ਇੱਥੇ ਲੈ ਕੇ ਆਇਆ ਮੈਂ, 300-400 ਬੋਰੀ ਸੀ ਜੀ। ਤੇ ਮੈਂ ਬੰਨ੍ਹਦਾ ਰਿਹਾ, ਇੱਧਰੋਂ ਜਾਣਾ, ਉੱਧਰੋਂ ਬੰਨ੍ਹਦਾ ਰਿਹਾ। ਡੈਡੀ ਚਾਹ ਬਣਾਉਂਦੇ ਰਹੇ, ਮੰਮੀ ਚਾਹ ਬਣਾਉਂਦੇ ਰਹੇ ਤੇ ਡੈਡੀ ਲਿਆਉਂਦੇ ਰਹੇ ਤੇ ਅਸੀਂ ਸੇਵਾ, ਮੀਂਹ ਵੀ ਨਹੀਂ ਹਟਣ ਡਿਆ ਉਦਣ।
ਤੇ ਇੱਕ ਜਿਹੜਾ 1 ਘੰਟੇ ਦੇ ਵਿੱਚ ਵਿੱਚ 3-3 ਫੁੱਟ, 4-4 ਫੁੱਟ ਪਾਣੀ ਚੜ੍ਹਦਾ ਸੀ। ਪਾਣੀ ਤੇ ਮਿੰਟੋ ਮਿੰਟ ਚੜ੍ਹਨ ਡਿਆ ਸੀ।
ਇੱਕ ਗੱਲ ਹੋਰ ਸੁਣਿਓ ਜੇ, ਇਹਨਾਂ ਦੀ ਮਦਦ ਲਈ ਆਈ ਟੀਮ ਐਨਡੀਆਰਐਫ ਦੀ ਟੀਮ ਆਈ। ਉਹਨਾਂ ਕੋਲੇ ਆਂਹਦੇ ਜੀ ਸਾਡੇ ਕੋਲ ਡੀਜ਼ਲ ਹੈ ਨਹੀਂਗਾ।
ਪੈਟਰੋਲ ਹੈ ਨਹੀਂ ਕਹਿੰਦੇ, ਕਿਹਾ ਸੀ ਵੀ ਸਾਡਾ ਮੋਟਰਸਾਈਕਲ, ਅਸੀਂ ਨਾ ਐਮਰਜੈਂਸੀ ਵਾਸਤੇ ਇੱਕ ਟੈਂਕੀ ਭਰਾ ਕੇ ਰੱਖੀ ਵੀ ਸਾਡੇ ਕੋਲ ਪੈਟਰੋਲ ਵੀ ਲੈ ਲਓ, ਮੇਰੇ ਡਾਕੂਮੈਂਟ ਕਢਾ ਦਿਓ, ਫਿਰ ਵੀ ਨਹੀਂ ਉਹ ਆਖੇ ਲੱਗੇ।
ਪੈਟਰੋਲ ਹੈ ਨਹੀਂ ਸਾਡੇ ਕੋਲੇ।
ਮੈਨੂੰ ਲਿਆਉਂਦੇ ਸੀ, ਇੱਧਰੋਂ ਦੀ ਪਾ ਕੇ ਲਿਆਉਂਦੇ ਸੀ, ਮੇਰੀ ਵੀਡੀਓ ਬਣਾ ਕੇ, ਫਿਰ ਕਹਿੰਦੇ ਨਹੀਂ, ਉੱਥੇ ਖਤਰਾ ਜ਼ਿਆਦਾ ਹੈ, ਕਿਸ਼ਤੀ ਨਹੀਂ ਖਲੋਣੀ, ਤੈਨੂੰ ਉੱਥੇ ਤਾਰਨਾ ਪੈਣਾ। ਦੋ ਦਿਨ ਮੈਨੂੰ ਕਰਦੇ ਰਹੇ।
ਜਦੋਂ ਪਾਣੀ ਆਇਆ, ਤੁਸੀਂ ਉਦੋਂ ਅੰਦਰ ਸੀਗੇ?
ਮੈਂ ਛੱਤ ਤੇ ਸੀ।
ਨੇੜੇ ਆ ਜੀ ਮਾੜਾ ਹੈ।
ਛੱਤ ਤੇ ਸੀ।
ਇੱਥੇ ਛੱਤ ਤੇ ਸੀ?
ਹਾਂਜੀ, ਛੱਤ ਤੇ ਸੀ।
ਤੇ ਜਦੋਂ ਕੋਠੀ ਰੁੜ੍ਹੀ, ਪਰਲਾ ਪਾਸਾ ਤੁਸੀਂ ਵੇਖਿਆ ਉਹਨੂੰ?
ਮੈਂ ਨਹੀਂ ਵੇਖਿਆ, ਮੇਰੇ ਬੇਟੇ ਨੇ
ਅਸੀਂ ਬੇਟੇ
ਤੇ ਤੁਸੀਂ ਫਿਰ ਇੱਥੋਂ ਤੁਹਾਨੂੰ ਉੱਥੇ ਲੈ ਗਏ ਸੀਗੇ?
ਮੈਨੂੰ ਪਾਣੀ ਚੋਂ ਕੱਢ ਕੇ ਖੜਿਆ ਜਦੋਂ ਪਾਣੀ ਹੈ। ਮੈਂ ਕਿਹਾ ਮੈਂ ਨਹੀਂ ਗਾ ਜਾਣਾ ਵੀ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਪਾਣੀ ਆ, ਕੋਈ ਬੜੀ ਕਾਸ ਅੱਜ ਦੀ ਦਿਹਾੜੀ ਰਹੇਗਾ, ਪਾਣੀ ਉਤਰੇਗਾ, ਆਪਾਂ ਥੱਲੇ ਆ ਜਾਵਾਂਗੇ। ਮੈਂ ਨਿਕਲੀ ਨਹੀਂ ਗਈ, ਇਹਦੇ ਪਾਪਾ ਨੇ ਮੈਨੂੰ ਬਾਹੋਂ ਫੜ ਕੇ ਧੂਹ ਕੇ ਬਾਹਰ ਕੱਢਿਆ ਵੀ ਆ ਜਾ, ਪਾਣੀ ਦਾ ਕੋਈ ਪਤਾ। ਜਿੰਨਾ ਅਸੀਂ ਪਾਣੀ ਦੇ ਵਿੱਚੋਂ ਹੀ ਬਾਹਰ ਨਿਕਲੇ ਹਾਂ, ਜਿੰਨੇ ਸਾਡੇ ਆ ਪਿੰਡ ਦੇ ਦੋ ਮੁੰਡੇ ਨੇ ਹਰੀਚੰਦਾਂ ਦੇ, ਇਹ ਸਾਡੇ ਨਾਲ, ਜੇ ਸਾਡੀ ਮਦਦ ਨਾ ਇਹ ਕਰਦੇ, ਅਸੀਂ ਰੁੜ੍ਹ ਜਾਣਾ, ਕਿਉਂਕਿ ਮੇਰਾ ਬੇਟਾ ਤੇ ਖੁਦ ਆਪ ਸਾਰੀ ਰਾਤ ਲੱਗਾ ਰਿਹਾ, ਇਹਨੇ ਘਰ ਦੇ ਵੱਲ ਵੇਖਿਆ ਹੀ ਨਾ। ਅਸੀਂ ਦੋਵਾਂ ਬਜ਼ੁਰਗਾਂ ਨੇ ਕੀ ਕਰ ਲੈਣਾ ਸੀ? ਸਭ ਸਾਡੀਆਂ ਇਹਨਾਂ ਮੁੰਡਿਆਂ ਨੇ ਭੱਜ ਨੱਠ ਕੱਢੀਆਂ, ਟਰੈਕਟਰ ਟਰਾਲੀਆਂ, ਗੱਡੀ ਸਾਡੀ ਬਾਹਰ ਕੱਢੀ, ਡੰਗਰ ਸਾਡੇ, ਡੰਗਰ ਕੱਢਦਿਆਂ ਕੱਢਦਿਆਂ ਵੀ ਸਾਡੇ ਡੰਗਰ ਜਿਹੜੇ ਨੇ, ਦੋ ਜਵਾਕ ਜਿਹੜੇ ਰੁੜ੍ਹ ਗਏ ਨੇ, ਰੁੜ੍ਹਦੇ ਜਵਾਕ ਇਹਨਾਂ ਨੇ ਫੜੇ ਨੇ ਮੁੰਡਿਆਂ ਨੇ। ਫੇਰ ਜਾ ਕੇ ਤੇ ਸਾਨੂੰ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਉਹ ਸਾਨੂੰ ਭੱਜ ਨੱਠ ਕਰਕੇ ਪਿੱਛੇ ਲੈ ਗਏ।
ਇੱਕ ਗੱਲ ਸੋਚਿਓ ਜੇ, ਆਹ ਵਿਖਾਈਏ ਇੱਧਰ, ਆਹ ਤਰਪਾਲ ਪਾ ਕੇ ਬੈਠੇ ਹੋਏ ਨੇ ਇੱਥੇ, ਇਹ ਸਿਰਫ ਤਰਪਾਲ ਪਾ ਕੇ ਇੱਥੇ ਬੈਠੇ ਹੋਏ ਨੇ ਇਹ। ਪੰਜਾਬ ਸਰਕਾਰ ਦੱਸੂਗੀ ਇਹਨਾਂ ਲਈ ਰਿਲੀਫ ਕੈਂਪ ਬਣਾਇਆ ਕੋਈ?
ਕੋਠੀਆਂ ਦੇ ਮਾਲਕ ਤੇ ਅਸੀਂ ਤੰਬੂਆਂ ਦੇ ਵਿੱਚ
ਤੰਬੂਆਂ 'ਚ ਬੈਠੇ ਆ ਤੇ ਸਾਰੇ ਪਿੰਡ ਦੇ ਜੇ ਬਾਕੀ ਬੱਚਿਆਂ ਨੂੰ ਜਾਂ ਮਾਵਾਂ ਨੂੰ, ਭੈਣਾਂ ਨੂੰ ਜ਼ਰੂਰਤ ਹੋਵੇ, ਰਿਸ਼ਤੇਦਾਰਾਂ ਦੇ ਜਾਣ ਨਾ ਚਾਹਣ, ਕਿਉਂਕਿ ਮੈਨੂੰ ਯਾਦ ਆ ਮੈਂ ਗਿਆ ਬੜੇ ਪਿੰਡਾਂ 'ਚ, ਉਹ ਆਂਹਦੇ ਸੀ ਨਿੱਤ ਝੋਲਾ ਚੱਕ ਕੇ ਕੌਣ ਕਿਹਦੇ ਜਾਵੇ, ਨਿੱਤ ਝੋਲਾ ਚੱਕ ਕੇ ਰਿਸ਼ਤੇਦਾਰਾਂ ਦੇ ਜਾਊਂਗਾ, ਕਿਉਂਕਿ ਇਹ ਤਾਂ ਹਰ ਸਾਲ ਦਾ ਹੀ ਕੰਮ ਹੈ।
ਤੰਬੂਆਂ 'ਚ ਬੈਠੇ ਜੇ।
ਤਾਂ ਇਹ ਇਹਨਾਂ ਲਈ ਕੋਈ ਰਿਲੀਫ ਕੈਂਪ ਬਣਾਇਆ ਤੁਸੀਂ? ਕੋਈ ਸਮੱਗਰੀ ਭੇਜ ਰਹੇ ਹੋ? ਇਹ ਤਾਂ ਪੰਜਾਬ ਵਾਲੇ ਆ ਜਿਹੜੇ ਲੱਗੇ ਹੋਏ ਨੇ।
ਸਾਨੂੰ ਵੀਰ ਜੀ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਜੀ। ਜੇ ਕਹੀਏ ਨਾ ਵੀ ਇਹ ਸਰਕਾਰਾਂ ਤੋਂ, ਅਸੀਂ ਪਬਲਿਕ ਅਗਾੜੀ ਬੇਨਤੀ ਕਰਦੇ ਆਂ ਵੀ ਚਲੋ ਸਾਡਾ ਪਿੰਡ ਵਸਦਾ ਰਵੇ, ਸਾਨੂੰ ਧੁੱਸੀ ਬੰਨ੍ਹ ਜਿਹੜਾ ਵਾ ਇਹ ਬੱਝ ਜਾਵੇ, ਇਹਦੀ ਮਜ਼ਬੂਤੀ ਹੋ ਜਾਵੇ। ਹਰ ਸਾਲ ਜਿਹੜਾ ਪਿੰਡ ਦੀ 2023 ਦੇ ਵਿੱਚ ਇੰਨਾ ਮਾਲੀ ਨੁਕਸਾਨ ਹੋਇਆ, ਸਾਡੇ ਘਰਾਂ 'ਚ ਦਾਣੇ ਵੀ ਸੁਕਾਉਣ ਨੂੰ ਰਹਿ ਗਏ। ਅਸੀਂ ਫਿਰ ਵੀ ਦਾਲ ਫੁਲਕਾ ਚੱਲਦਾ ਰਿਹਾ ਤੇ ਗਾਂਹ ਵੀ ਚੱਲਦਾ ਰਹੇਗਾ। ਪਿੱਛੇ ਵੀ ਅਸੀਂ ਚੜ੍ਹਦੀ ਕਲਾ 'ਚ ਹਾਂ ਤੇ ਗਾਂਹ ਵੀ ਵੀਰ ਜੀ ਅਸੀਂ ਚੜ੍ਹਦੀ ਕਲਾ 'ਚ ਹੀ ਰਹਾਂਗੇ।
ਇਹ ਰਹਿਣਾ ਵੀ ਆ।
ਕੋਈ ਗੱਲ ਨਹੀਂ, ਜੇ ਤੰਬੂਆਂ 'ਚ ਨਾ, ਜੇ ਮੇਰੇ ਗੁਰੂ ਰਾਮਦਾਸ ਦੀ ਨਜ਼ਰ ਹੈ ਨਾ ਵੀ ਤੁਸੀਂ ਤੰਬੂਆਂ 'ਚ ਰਾਤਾਂ ਕੱਟ ਲਓ, ਅਸੀਂ ਤੰਬੂਆਂ 'ਚ ਵੀ ਕੱਟ ਲਾਂਗੇ।
ਭੈਣ ਜੀ, ਆਪਾਂ ਕੱਟਾਂਗੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਦੁਨੀਆ ਦੇ ਸਾਰੇ ਪੰਜਾਬੀਆਂ ਨੂੰ, ਮੈਂ ਇੱਥੋਂ ਰਮਦਾਸ ਵੱਲੋਂ ਜਦੋਂ ਅਸੀਂ ਆਏ ਹਾਂ ਗੱਡੀ ਤੇ, ਤਾਂ ਪ੍ਰਧਾਨ ਸਾਹਿਬ ਮੇਰੇ ਨਾਲ ਸੀ, ਸਿੱਧੂ ਸਾਹਿਬ ਨਾਲ ਸੀਗੇ, ਤਾਂ ਅਸੀਂ ਵੇਖਿਆ ਰਾਹ 'ਚ ਮਤਲਬ ਲੋਕ ਨਾ ਗੱਡੀਆਂ ਐ ਵੇਖ ਰਹੇ ਸੀ, ਉਹਨਾਂ ਦੀ ਅੱਖਾਂ 'ਚ ਚਮਕ ਆ ਜਾਂਦੀ ਸੀ ਕਿ ਪਤਾ ਨਹੀਂ ਕੀ ਦੇਣ ਆਏ ਐ। ਜਦ ਕਿ ਪੰਜਾਬੀਆਂ ਬਾਰੇ ਮਸ਼ਹੂਰ ਹੈ ਕਿ ਮੰਗਦੇ ਨਹੀਂ ਗੇ। ਆਹ ਇਲਾਕਾ ਐ ਬਣਾਤਾ, ਇਹ ਕਿਹਦਾ ਦੋਸ਼ ਹੈ ਵੀ? ਮੈਨੂੰ ਉਹਦੇ ਵੱਲ ਦੇਖ ਦੇਖ ਕੇ ਭੈਣ ਜੀ ਸ਼ਰਮ ਵੀ ਆਈ ਜਾਵੇ ਤੇ ਪਰ ਮੈਂ ਆਣਾ ਲਈ ਜਦੋਂ ਉਹਨਾਂ ਨੇ ਖਾਧਾ ਹੀ ਕੁਝ ਨਹੀਂ, ਉਹਨਾਂ ਦੇ ਬੱਚਿਆਂ ਨੇ ਖਾਧਾ ਕੁਝ ਨਹੀਂ, ਤਾਂ ਕਰਨ ਕੀ? ਇੱਥੇ ਕਣਕ ਪਾਈ ਪਈ ਸੀ ਜਦੋਂ ਅਸੀਂ ਆਏ ਆ ਕਿ ਸੁੱਕ ਜੇ, ਕੋਲ ਦੀ ਨਹੀਂ ਲੰਘਿਆ ਜਾਂਦਾ ਸੀਗਾ, ਐਡਾ ਮੁਸ਼ਕ ਮਾਰਦਾ ਸੀ ਉਹਦੇ ਚੋਂ। ਬਚਿਆ ਕੱਖ ਨਹੀਂਗਾ।
ਸਾਰੇ ਵੀ
ਇਹਨਾਂ ਦਾ ਸੋਨਾ, ਡਾਕੂਮੈਂਟ, ਜਦੋਂ ਯਾਰ ਟਰਾਲੀਆਂ ਹੀ ਰੁੜ ਗਈਆਂ, ਬਚਣਾ ਕੀ ਹੈ?
ਸਾਰਾ
ਪਿੰਡ ਸਾਰੇ ਦੇ ਵਿੱਚ ਪਾਣੀ ਵੜ ਗਿਆ। ਇਕੱਲਾ ਪਿੰਡ ਪਾਣੀ ਨਹੀਂ ਹੁੰਦਾ, ਲੱਕੜ ਵੀ ਜਾਂਦੀ ਹੈ, ਬੈੱਡ ਵੀ ਜਾਂਦੇ ਨੇ, ਅਲਮਾਰੀਆਂ ਵੀ ਜਾਂਦੀਆਂ ਨੇ, ਸਭ ਕੁਝ ਜਾਂਦਾ।
ਰੁੜ ਗਿਆ ਵੀਰ ਜੀ, ਤਨ ਦੇ ਕੱਪੜੇ ਨਹੀਂ ਰਹਿ ਗਏ, ਤੁਹਾਨੂੰ ਸੱਚੀ ਗੱਲ ਦੱਸੀ ਨਾ।
ਆਹ ਕੱਪੜੇ ਲਿਆਇਆ ਹੁਣੇ ਜੀ ਮੁੰਡਾ।
ਔਰ ਹਾਂਜੀ, ਇਹ ਲਿਆਇਆ ਤੇ ਮੇਰੇ ਸਾਨੂੰ ਤੇ ਸਾਡੇ ਰਿਸ਼ਤੇਦਾਰਾਂ ਨੇ ਕੱਪੜੇ ਸਿਲਾਈ ਕਰ ਕਰ ਦਿੱਤੇ ਆ, ਫੇਰ ਪਾ ਕੇ ਆਏ ਆ।
ਅਰੇ ਭਾਜੀ, 3 ਦਿਨ ਮੈਂ ਇੱਥੇ ਰਿਹਾ, ਬੰਦੇ ਵੀ ਰੁੜੇ
ਇੱਥੇ ਬੰਦੇ ਵੀ ਰੁੜੇ ਆ ਨਾ ਕੁਛ।
ਹਾਂਜੀ,
ਲਿੰਕ।
ਆ ਮੇਰਾ ਬੇਟਾ
ਹੈ
ਮਾਛੀਵਾਲ ਤੋਂ ਬੰਦੇ ਰੁੜੇ।
3 ਦਿਨ ਉਹਦੇ ਉੱਤੇ ਬੈਠਾ ਰਿਹਾ ਰੋਂਦਾ।
ਨੇੜੇ ਆ ਜਾਓ, ਨੇੜੇ ਆ ਜਾ। ਕਿੰਨੇ ਬੰਦੇ ਰੁੜੇ ਆ?
ਮਾਛੀਵਾਲ ਤੋਂ ਚਾਰ ਬੰਦੇ, ਇੱਕ ਬੰਦਾ ਦੀ ਲਾਸ਼ ਮਿਲੀ ਹੈ ਪਰਸੋਂ ਦੀ, ਤਿੰਨ ਰਾਤ ਅੱਖਾਂ ਵੀ ਨਹੀਂ
ਤੇ ਉਹੀ ਪ੍ਰਸ਼ਾਸਨ ਨੇ ਪਤਾ ਕੀ ਕਿਹਾ ਭਾਜੀ?
ਹਾਂ,
ਲਾਸ਼ ਮਿਲਦੀ।
ਪ੍ਰਸ਼ਾਸਨ ਨੇ ਝੂਠੇ ਦਿਲਾਸੇ ਦੇ ਦਿੱਤੇ, ਤੁਹਾਡਾ ਬੰਦਾ ਲੱਭ ਗਿਆ, ਅਸੀਂ ਤੇ ਹਸਪੀਟਲ ਦਾਖਲ ਕਰਾਇਆ।
ਅੱਛਾ, ਇਹ ਮਾਛੀ ਵਾਲਾ ਪਿੰਡ ਨਾਲ ਹੈ ਜਿਹੜਾ,
ਆਹ ਜਿਹੜਾ ਮਾਛੀ ਵਾਲਾ ਪਿੰਡ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਚਾਰ ਬੰਦੇ
ਹਾਂਜੀ,
ਹਾਂਜੀ,
ਤੇ ਇੱਕ ਲਾਸ਼ ਕੱਲ ਲੱਭੀ।
ਲੱਭੀ, ਉਹ ਬਾਗ ਚੋਂ ਲੱਭੀ ਆ।
ਡੈੱਡ ਬੋਡੀ ਬਾਗ ਚੋਂ ਲੱਭੀ, ਡੈੱਡ ਬੋਡੀ
ਤੇ ਪਹਿਲਾਂ ਉਹਨਾਂ ਨੂੰ ਦਿਲਾਸਾ ਦੇ ਛੱਡਿਆ ਪਿੰਡ ਵਾਲਿਆਂ ਨੂੰ, ਉਹਦੇ ਘਰ ਵਾਲਿਆਂ ਉਹਨਾਂ ਨੂੰ ਵੀ ਤੁਹਾਡਾ ਬੰਦਾ ਹਸਪੀਟਲ ਸਹੀ ਸਲਾਮਤ ਆ।
ਉਹ ਵੀ ਮੁਸ਼ਕ ਮਾਰਨ ਦੀ, ਪੋਸਟਮਾਰਟਮ ਵਾਸਤੇ ਲੈ ਗਏ, ਕੋਈ ਫਾਇਦਾ ਨਹੀਂ ਉਹਦਾ।
ਆ ਤੇ ਦਰਖਤ ਤੇ ਕਿਹੜੇ ਬਚੇ ਸੀਗੇ? ਇਹ ਵੀ ਇਹਨਾਂ ਦੀ ਟੀਮ ਸੀਗੀ ਜਿਹੜੇ ਬੰਦੇ ਬਚੇ ਸੀਗੇ ਤੇ ਦਰਖਤ ਤੋਂ ਕੱਢ ਕੇ ਲੈ ਗਏ ਉਹ ਹੈਲੀਕਾਪਟਰ ਨਾਲ ਕਿ ਕਿਹੜੇ?
ਇਹ ਆਰਮੀ ਵਾਲੇ ਸਾਰੇ ਬੰਦੇ।
ਆਰਮੀ ਵਾਲੇ।
300 ਬੰਦਾ
ਆਰਮੀ ਵਾਲਿਆਂ ਦੇ ਦੋ ਟਰੱਕ ਉੱਥੇ ਪਏ ਨੇ,
ਉਹ ਵੀ ਤਾਰ ਨਾਲ ਹੀ ਅੰਦਰ ਗਏ ਸਰ, ਬੱਤੀ ਵਾਲੀ ਤਾਰ ਨੂੰ ਫੜ ਕੇ ਫੇਰ ਅੰਦਰ ਗਏ, ਉਹ ਪੂਰੀਆਂ ਗੱਡੀਆਂ ਡੁੱਬ ਗਈਆਂ।
ਇਹ ਮੱਛਰਦਾਨੀ ਨਾਲ।
ਉਹ ਬਚਾਉਣ ਆਏ ਸੀ, ਉਹ ਖੁਦ ਉਹਨਾਂ ਆਪਦੇ ਟਰੱਕ ਛੱਡ ਕੇ ਭੱਜੇ ਨੇ। ਇੱਥੋਂ ਦੱਸੋ ਇਹਨਾਂ ਨੂੰ ਕੌਣ ਬਚਾ ਰਿਹਾ ਵਿਚਾਰਿਆਂ ਨੂੰ?
ਦੋ ਬੇੜੇ ਵੀ ਛੱਡ ਕੇ ਭੱਜੇ ਆਪਣੇ ਉੱਥੇ।
ਅਸੀਂ ਤੇ ਵੀਰ ਜੀ ਤਰਲੇ ਹੀ ਪਤਾ ਨਹੀਂ ਕਿੰਨੇ ਕੁ ਉਹਦੇ ਧਾਰੀਵਾਲ ਦੇ ਮੁੰਡੇ ਦੇ ਲਏ। ਮੈਂ ਤੇ ਖੁਦ ਮੇਰੇ ਫੋਨ ਉੱਤੇ ਪਿਆ ਜੋ, ਉਹਦੇ ਵਿੱਚੋਂ ਡਿਟੇਲਾਂ ਕੱਢ ਕੇ ਵੇਖੋ ਵੀ ਮੈਂ ਕਿੰਨਾ ਫੋਨ 28 ਤਰੀਕ ਨੂੰ ਮੈਂ ਕਿੰਨਾ ਫੋਨ ਕੀਤਾ।
ਧਾਲੀਵਾਲ ਇਹ ਕਹਿ ਰਿਹਾ ਕੁਲਦੀਪ ਧਾਲੀਵਾਲ ਦੇ ਮੁੰਡੇ ਨੂੰ ਫੋਨ।
ਮੈਂ 28 ਤਰੀਕ ਨੂੰ ਨਾ ਮੈਂ ਵੀਰ ਜੀ ਜੱਟੇ ਪਸ਼ੀ ਦਾ ਕਾਬਲ ਸਿੰਘ, ਉਹਦੇ ਕੋਲ ਨੰਬਰ ਲਿਆ, ਉਹਦੇ ਕੋਲ ਨੰਬਰ ਲਿਆ, ਮੈਂ ਬੜਾ ਫੋਨ ਕੀਤਾ। ਮੇਰਾ 3 ਵਾਰਾਂ ਫੋਨ ਚੁੱਕਿਆ ਤੇ ਚੌਥੀ ਵਾਰ ਮੈਨੂੰ ਫੋਨ ਚੁੱਕ ਕੇ ਕਹਿੰਦਾ, ਮੈਂ ਕਿਹਾ ਵੀਰ ਜੀ ਸਾਡੀ ਕੋਠੀ ਬਹਿੰਦੀ, ਉਦੋਂ ਬਹਿੰਦੀ ਸੀ ਅਜੇ, ਉਦੋਂ ਕੋਈ ਗੱਲਬਾਤ ਨਹੀਂ ਸੀ ਡਿੱਗਣ ਦੀ। ਮੈਂ ਕਿਹਾ ਸਾਡੀ ਕੋਠੀ ਬਹਿੰਦੀ ਜਾਂਦੀ ਆ ਵੀਰ ਜੀ, ਸਾਡਾ ਥੋੜਾ ਜਿਹਾ ਸਮਾਨ ਅੰਦਰੋਂ ਡਾਕੂਮੈਂਟ ਕਢਾ ਦਿਓ ਥੋੜ੍ਹੀ। ਤੇ ਮੈਨੂੰ ਉਹਨੇ ਦੱਸਿਆ ਕੀ ਕਿਹਾ, ਉਹਨੇ ਕਿਹਾ ਵੀ ਅਸੀਂ ਠੇਕਾ ਨਹੀਂ ਗਾ ਕੀਤਾ ਤੁਹਾਡੇ ਡਾਕੂਮੈਂਟ ਦਾ, ਬਹਿੰਦੀ ਤੁਹਾਡੀ ਕੋਠੀ ਦਾ ਠੇਕਾ ਥੋੜਾ ਕੀਤਾ ਵਾ ਵੀ ਅਸੀਂ ਤੁਹਾਡਾ ਸਮਾਨ ਕਢਾਉਣਾ ਕੀਤਾ, ਬਹਿੰਦੀ ਆ ਤੇ ਬਵੇ।
ਇਹ ਉਹ ਲੋਕ ਨੇ ਜਿਹੜੇ ਆਂਦੇ ਅਸੀਂ ਪੰਜਾਬ ਨੂੰ ਬਚਾਵਾਂਗੇ।
ਮੈਂ ਨੀ ਉਸ ਤੋਂ ਬਾਅਦ ਆਈ ਫੋਨ ਕੀਤਾ, ਆਈ ਨੀ ਉਸ ਤੋਂ ਬਾਅਦ ਆਇਆ ਸੀ ਮੁੜ ਕੇ 30 ਤਰੀਕ ਨੂੰ ਧਾਰੀਵਾਲ ਸਾਹਿਬ, ਪਤਾ 30 ਨੂੰ ਆਇਆ ਕਿ 29 ਨੂੰ, ਸਾਨੂੰ ਕਹਿੰਦੇ ਸੀ ਵੀ ਆਓ, ਫਿਰ ਉਧਰੋਂ ਉਧਰੋਂ ਆਣ ਕੇ ਦੌਰਾ ਕੱਢ ਕੇ ਚਲ ਗਿਆ। ਦੁਖੀ ਤੇ ਅਸੀਂ ਆ, ਜਿਹੋ ਜਿਹੀ ਘੜੀ ਸਾਡੇ ਤੇ ਆਵੇ ਅਸੀਂ ਕਹਿੰਦੇ ਆ ਮੇਰੇ ਮਾਲਕਾ ਕਿਸੇ ਤੇ ਵੀ ਨਾ।
ਸਾਡੇ ਸਾਰੇ ਨਗਰ ਤੇ ਹੀ ਨਾ ਆਵੇ। ਤਾਂ ਤੇ ਆਖਿਆ ਵੀ ਜੇ ਸਾਡੀ ਕੋਠੀ ਨੂੰ ਨਾ ਟੱਕਰ ਵੱਜਦੀ, ਸਾਡਾ ਪਿੰਡ ਸਾਰਾ ਹੀ ਡੁੱਬ ਜਾਣਾ, ਬੱਚਾ ਵੀ ਨਹੀਂ ਸੀ ਕੋਈ ਲੱਭਣਾ। ਆਈ ਨੇ ਕੋਈ ਗੱਲ ਨਹੀਂ, ਗੁਰੂ ਰਾਮਦਾਸ ਤੁਹਾਨੂੰ
ਨਾ ਬੰਨ ਟੁੱਟਦਾ ਨਾ ਸਰ, ਫਿਰ ਕੋਈ ਨਹੀਂ ਬਚਦਾ।
ਆਹ ਵੇਖਿਓ ਜੇ, ਆਹ ਪਾਣੀ ਵੀ ਆ ਰਿਹਾ, ਇੱਧਰ ਵਿਖਾਈ ਸ਼ੇਰਾ, ਆਹ ਸਾਰੇ ਪਾਣੀ 'ਚ ਤੁਰੇ ਫਿਰਦੇ ਆ।
ਸਾਰੀਆਂ ਖੁਰਲੀਆਂ ਕਰਨੀਆਂ ਪੱਟੀਆਂ ਗਈਆਂ।
ਤੇ ਇੱਧਰ ਵਿਖਾਈ, ਆ ਸੜਕ ਦੇ ਟੁਕੜੇ ਹੋ ਗਏ ਨੇ, ਆ ਸੜਕ ਦੇ ਟੁਕੜੇ ਹੋ ਗਏ ਨੇ ਸੜਕ ਦੇ। ਤੇ ਜੇ ਕਿਤੇ ਉਹ ਸਾਹਮਣੇ ਵਾਲਾ, ਆਹ ਸਾਹਮਣੇ ਵਾਲਾ ਬੰਨ ਨਾ ਟੁੱਟਦਾ ਤਾਂ ਇਹ ਪਾਣੀ ਨਿਕਲਣਾ ਹੀ ਨਹੀਂ ਸੀਗਾ।
ਕੋਈ ਆਰ ਪਾਰ ਥੋੜਾ ਜਾ ਸਕਦਾ ਵਾ।
ਸਰ ਫਿਰ ਤੇ ਅੱਧਾ ਪਿੰਡ ਗਿਆ ਜੇ।
ਇਹ ਨਿਕਲਣਾ, ਇਹ ਧੋਸੀ ਬੰਨ ਹੈ ਜਿਹੜਾ ਟੁੱਸੀ, ਇਹਨੂੰ ਇਹ ਸਾਰੇ ਪਿੰਡ ਵਾਲੇ ਕਹਿ ਰਹੇ ਖਤਮ ਕਰੋ, ਇਹ ਨਹੀਂ ਚਾਹੀਦਾ ਬੰਨ, ਇੱਧਰਲਾ ਪੱਕਾ ਕਰੋ। ਪਰ ਮਜਾਲ ਆ ਕੋਈ ਇਹਨਾਂ ਦੇ, ਮੈਂ ਨਾ ਜੂੰ ਨਹੀਂ ਸਰਕਦੀ ਕੰਨ ਤੇ। ਔਰ ਮੈਂ ਇੱਕ ਗੱਲ ਸਿਰਫ ਫਿਰ ਉਦੋਂ ਬਾਅਦ ਸਿੱਧੂ ਸਾਹਿਬ ਨੂੰ ਵੀ ਕਹੂੰਗਾ ਕੁਛ ਕਹਿਣ। ਆਜੋ ਬਜ਼ੁਰਗੋ, ਇੱਧਰ ਆਇਓ ਜੇ ਤੁਸੀਂ ਵੀ। ਇਹ ਦੱਸਣਗੇ ਕਿ ਇਹ ਡੈਮਾਂ ਤੋਂ ਜੋ ਪਾਣੀ ਛੱਡਿਆ ਗਿਆ ਹੈ, ਮੈਂ ਇੱਕ ਵਾਰੀ ਫੇਰ ਆਣਾ ਹੈ, 2023 ਚ ਵੀ ਅਸੀਂ ਚਿੱਠੀਆਂ ਲਿਖੀਆਂ ਸੀ ਜਦੋਂ ਪੌਂਗ ਡੈਮ ਦੇ ਵਿੱਚੋਂ ਇਨਫਲੋ ਵੱਧ ਗਿਆ ਸੀ ਤੇ ਆਊਟਫਲੋ ਸਿਰਫ 18,000 ਕਿਊਸਿਕ, 17,000 ਕਿਊਸਿਕ, ਤੇ ਫਿਰ ਸਡਨਲੀ 87,000 ਕਿਊਸਿਕ, 1,41,000 ਕਿਊਸਿਕ ਤੇ 1,30,000 ਕਿਊਸਿਕ ਕਿਉਂ ਛੱਡਿਆ ਗਿਆ? ਕਿਉਂਕਿ ਬਿਆਸ 90,000 ਕਿਊਸਿਕ ਤੋਂ ਉੱਤੇ ਸਹਿ ਨਹੀਂ ਪਾਉਂਦਾ, ਉੱਥੇ flood ਆ ਜਾਂਦੇ ਆ। ਤੇ ਐਂ ਸਤਲੁਜ ਹੈ, ਜੇ 60,000 ਕਿਊਸਿਕ ਤੋਂ ਉੱਤੇ ਛੱਡ ਦਿਓ ਉੱਥੇ flood ਆ ਜਾਂਦੇ ਨੇ। ਇਹ ਇੱਕੇ ਦਮ ਪਾਣੀ ਛੱਡਿਆ ਕਿਉਂ ਜਾਂਦਾ ਹੈ? ਉਸ ਤੋਂ ਪਹਿਲਾਂ ਉਹਦਾ ਲੈਵਲ ਘੱਟ ਕਿਉਂ ਨਹੀਂ ਕੀਤਾ ਜਾਂਦਾ? ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕੋਈ ਦੱਸੂਗਾ ਕੀ ਹੈ? ਇੱਕ ਮਿੰਟ ਬੇਟਾ।